ਤੁਸੀਂ ਦੇਖ ਰਹੇ ਹੋ Tez Raftaar TV ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਵੀਆਂ ਤਾਜ਼ੀਆਂ ਖਬਰਾਂ ਦੇਖਣ ਲਈ। ਬਠਿੰਡਾ ਦੇ ਸਰਹੰਦ ਨਹਿਰ ਵਿੱਚ ਕਿਸ਼ਨ ਨੂੰ ਕੀ ਪਤਾ ਸੀ ਕਿ ਮੈਂ ਅੱਜ ਆਖਰੀ ਸਮੇਂ ਹੀ ਨਹਾਉਣਾ ਹੈ। ਉਸ ਦੀ ਨਹਿਰ ਵਿੱਚ ਡੁੱਬਣ ਨਾਲ ਮੌਤ ਹੋ ਗਈ। ਕਿਸ਼ਨ ਦੀ ਲਾਸ਼ ਨੂੰ ਲੱਭਣ ਲਈ NDR ਦੀਆਂ ਟੀਮਾਂ ਅਤੇ ਲੋਕਲ NGO ਟੀਮਾਂ ਭਾਲ ਵਿੱਚ ਲੱਗੀਆਂ ਹੋਈਆਂ ਨੇ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ 9814074074 ਤੇ ਕਾਲ ਆਈ ਸੀ ਕਿ ਬਠਿੰਡਾ ਸਰਹੰਦ ਨਹਿਰ ਰਾਜੀਵ ਗਾਂਧੀ ਪੁਲ ਕੋਲ ਇੱਕ ਬੱਚਾ ਡੁੱਬਿਆ ਹੋਇਆ ਗਾ। ਜਦ ਸਹਾਰਾ ਟੀਮ ਦੀਆਂ ਦੋ ਐਂਬੂਲੈਂਸ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਸੁਬਾਹ ਨੂੰ ਲੱਭਣ ਵਾਸਤੇ ਤੇ ਬੱਚੇ ਦੀ ਭਾਲ ਜਾਰੀ ਹੈ। ਬੱਚੇ ਦਾ ਨਾਮ ਕਿਸ਼ਨ ਆ, ਉਮਰ 10 ਕੁ ਸਾਲ ਦਾ, ਜਨਤਾ ਨਗਰ ਗਲੀ ਨੰਬਰ 10 ਦਾ ਰਹਿਣ ਵਾਲਾ ਗਾ। ਉਹਦੇ ਪਰਿਵਾਰਕ ਮੈਂਬਰਾਂ ਨੂੰ ਅੱਜ ਹੀ ਪਤਾ ਲੱਗਿਆ ਗਾ ਕਿ ਕੱਲ ਦਾ ਸਾਡਾ ਬੱਚਾ ਆਇਆ ਨਹੀਂਗਾ ਤੇ ਗੁੰਮਸ਼ੁਦਾ ਹੋ ਗਿਆ, ਤੇ ਉਹਦੇ ਦੋਸਤਾਂ ਨੇ ਦੱਸਿਆ ਕਿ ਉਹ ਨਹਿਰ ਦੇ ਵਿੱਚ ਨਹਾ ਰਿਹਾ ਸੀਗਾ ਤੇ ਤੇਜ਼ ਵਹਾਅ ਦੇ ਪਾਣੀ ਦੇ ਵਿੱਚ ਰੁੜ ਗਿਆ, ਤੇ ਸਹਾਰਾ ਟੀਮਾਂ ਵੱਖ-ਵੱਖ ਜਗ੍ਹਾ ਤੇ ਲੱਗੀਆਂ ਹੋਈਆਂ ਨੇ ਬੱਚੇ ਨੂੰ ਲੱਭਣ ਵਾਸਤੇ। ਬੱਚੇ ਦੀ 10 ਕੁ ਸਾਲ ਦੀ ਉਮਰ ਆ, ਕਿਸ਼ਨ ਨਾਮ ਆ। ਬਾਕੀ ਸਹਾਰਾ ਟੀਮਾਂ ਲੱਗੀਆਂ ਹੋਈਆਂ ਨੇ ਲੱਭਣ ਵਾਸਤੇ। ਥਾਣਾ ਕਨਾਲ ਪੁਲਿਸ ਵੀ ਮੌਕੇ ਤੇ ਆ ਗਈ ਹੈ। ਬਾਕੀ ਲੱਭਣ ਵਾਸਤੇ ਹਰ ਸੰਭਵ ਪ੍ਰਯਾਸ ਕਰ ਰਹੀਆਂ ਨੇ।